ਹਲਕਾ ਸਾਹਨੇਵਾਲ ਤੋਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਅਗਵਾਈ ਦੇ ਵਿੱਚ ਪਿੰਡ ਨੱਥੂ ਭੈਣੀ, ਪਿੰਡ ਸ਼ਾਲੂ ਭੈਣੀ ਦੇ ਪੰਚ ਅਤੇ ਸਰਪੰਚ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਹੋਏ ਸ਼ਾਮਲ। ਹਲਕਾ ਸੰਗਠਨ ਇੰਚਾਰਜ ਤੇਜਿੰਦਰ ਸਿੰਘ ਮਿੱਠੂ, ਕੌਂਸਲਰ ਜਸਪਾਲ ਸਿੰਘ ਗਰੇਵਾਲ ਅਤੇ ਪਵੀ ਗਰਚਾ ਨੇ ਨਵੀਆਂ ਸ਼ਾਮਲ ਹੋਈਆਂ ਪੰਚਾਇਤਾਂ ਨੂੰ ਵਧਾਈ ਦਿੱਤੀ। ਇਸ ਮੌਕੇ ਤੇ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਲੋਕ ਖੁਸ਼ ਹਨ ਅਤੇ ਸਰਕਾਰ ਵੱਲੋਂ ਕੀਤੇ ਕੰਮਾਂ ਦੀ ਸ਼ਲਾਘਾ ਕਰ ਰਹੇ ਹਨ। ਆਓ ਵੇਖਦੇ ਹਾਂ ਇੱਕ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਹਰਦੀਪ ਸਿੰਘ ਮੁੰਡੀਆਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਜਿੰਦਾਬਾਦ।
ਬਹੁਤ ਹੀ ਭਾਗਾਂ ਭਰਿਆ ਦਿਨ ਸਮਝੂੰਗਾ ਕਿ ਪਿੰਡ ਸ਼ਾਲੂ ਭੈਣੀ ਦੀ ਪੰਚਾਇਤ, ਕੀਮਾ ਭੈਣੀ ਦੀ ਪੰਚਾਇਤ, ਜਿਹੜੀ ਆਮ ਆਦਮੀ ਭੈਣੀ ਦੀ ਪੰਚਾਇਤ ਆਮ ਆਦਮੀ ਪਾਰਟੀ ਸ਼ਾਮਲ ਹੋਈ। ਸੋ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੀ ਪੰਜਾਬ ਪ੍ਰਤੀ ਸੇਵਾ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ, ਮੈਂ ਤਾਂ ਸੇਵਾ ਹੀ ਕਹਾਂਗਾ ਕਿਉਂਕਿ ਸਾਰੇ ਹੀ ਨਿਮਾਣੇ ਬਣ ਕੇ ਪੂਰੀ ਸਰਕਾਰ ਜਿਹੜੀ ਸੇਵਾ ਕਰ ਰਹੀ ਹੈ ਪੰਜਾਬ ਦੀ। ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਦਿੱਤੇ ਹੋਏ ਹੁਕਮਾਂ ਅਨੁਸਾਰ ਮੈਂ ਕਹੂੰਗਾ ਕਿ ਸਾਨੂੰ ਜਿਹੜੀ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਅਸੀਂ ਕਰ ਰਹੇ ਹਾਂ। ਸੋ ਇਸ ਸੇਵਾ ਤੋਂ ਖੁਸ਼ ਹੋ ਕੇ, ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਬਹੁਤ ਸਾਰੀਆਂ ਪੰਚਾਇਤਾਂ ਹਰ ਰੋਜ਼ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੀਆਂ। ਸੋ ਮੈਂ ਇਹਨਾਂ ਨੂੰ ਵਾਅਦਾ ਕਰਦਾ ਕਿ ਭਰਾਵਾਂ ਵਾਂਗ, ਆਪਣੇ ਛੋਟੇ ਭਰਾਵਾਂ ਵਾਂਗ, ਵੱਡੇ ਭਰਾਵਾਂ ਵਾਂਗ ਨਾਲ ਲੈ ਕੇ ਜਿਹੜਾ ਪਿੰਡ ਦੇ ਵਿਕਾਸ ਕਰਾਵਾਂਗੇ। ਸੋ ਕੋਈ ਵੀ ਇਹਨਾਂ ਨੂੰ ਇਹ ਨਹੀਂ ਲੱਗੂਗਾ ਜਿਵੇਂ ਪਿਛਲੀਆਂ ਪਾਰਟੀਆਂ ਦੇ ਵਿੱਚ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਸੀ ਕਿ ਜੁਆਇਨਿੰਗ ਕਰਨ ਤੋਂ ਬਾਅਦ ਇਹਨਾਂ ਦਾ ਧਿਆਨ ਨਹੀਂ ਰੱਖਿਆ ਜਾਂਦਾ ਸੀ। ਇਹ ਸਾਡਾ ਪਰਿਵਾਰ ਹੈ, ਇਹਨਾਂ ਦਾ ਹਰ ਕੰਮ ਪਹਿਲ ਦੇ ਆਧਾਰ 'ਤੇ ਕਰਾਵਾਂਗੇ।
ਹਾਂਜੀ, ਗਰਚਾ ਸਾਹਿਬ, ਅੱਜ ਤੁਹਾਡੇ ਪਿੰਡ ਦੀ ਪੰਚਾਇਤ ਜਿਹੜੀ ਸ਼ਾਮਲ।
ਹਾਂਜੀ, ਆਪਣੇ ਸ਼ਾਲੂ ਭੈਣੀ, ਕੀਮਾ ਭੈਣੀ, ਨੱਥੂ ਭੈਣੀ ਦੀ ਸਾਡੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਸਾਹਿਬ ਨੇ, ਇਹਨਾਂ ਦੇ ਸਹਿਯੋਗ ਸਦਕਾ ਹੀ ਆਪਾਂ ਸ਼ਾਮਲ ਕਰਵਾਏ ਨੇ। ਇਹਨਾਂ ਦੇ ਸਾਨੂੰ ਬਹੁਤ ਉਮੀਦ ਆ, ਸਾਡੇ ਪਿੰਡ ਨੂੰ ਵਧੀਆ ਗ੍ਰਾਂਟਾਂ ਦੇਣਗੇ, ਕੰਮ ਕਰਨਗੇ ਜੀ।
ਹਾਂਜੀ, ਤੁਸੀਂ ਪਾਰਟੀ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਫਤਿਹ ਪ੍ਰਵਾਨ ਕਰਨੀ ਸਾਨੂੰ।
ਇਹਨਾਂ ਦੇ ਕੰਮਕਾਰ ਦੇਖ ਕੇ ਅਸੀਂ ਇਹਦੇ ਵਿੱਚ ਸ਼ਾਮਲ ਹੋਏ ਹਾਂ। ਵੈਸੇ ਪਹਿਲਾਂ ਵੀ ਇਹਨਾਂ ਨਾਲ ਚੱਲੇ ਹੋਏ ਸੀਗੇ ਜੀ, ਤੇ ਅੱਜ ਵੀ ਅੱਗੇ ਵੀ ਜੁੜਾਂਗੇ, ਕੰਮ ਵੀ ਕਰਾਂਗੇ ਨਾਲ ਰਲ ਕੇ ਜੀ। ਪਿੰਡਾਂ ਦੇ ਵਿਕਾਸ ਬਾਰੇ ਦੱਸਾਂਗੇ ਇਹਨਾਂ ਨੂੰ, ਸਾਡੇ ਆਹ ਚੀਜ਼ ਦੀ ਲੋੜ ਆਈ, ਸਾਨੂੰ ਦਿੱਤੀ ਜਾਵੇ, ਜੋ ਵੀ ਸਾਨੂੰ ਲੋੜ ਹੋ ਜਿਸ ਚੀਜ਼ ਦੀ ਵੀ ਜੀ। ਬਹੁਤ ਵਧੀਆ ਜੀ, ਮੁਬਾਰਕਾਂ ਸਾਡੀ ਆਮ ਪਾਰਟੀ ਪਾਰਟੀ ਨੂੰ।
ਸਾਹਿਬ, ਇੱਕ ਲਹਿਰ ਚੱਲੀ ਆਮ ਆਦਮੀ ਪਾਰਟੀ, ਹੁਣ ਵੱਖ-ਵੱਖ ਪੰਚਾਇਤਾਂ ਸ਼ਾਮਲ ਹੋ ਰਹੀਆਂ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਮਾਹੌਲ ਆ। ਕੀਮਾ ਭੈਣੀ, ਸ਼ਾਲੂ ਭੈਣੀ ਤੋਂ ਪੰਚਾਇਤ ਨੇ ਅੱਜ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਵਾਧਾ ਕੀਤਾ। ਮੈਂ ਇਹਨਾਂ ਵੀਰਾਂ ਨੂੰ, ਦੋਨਾਂ ਪੰਚਾਇਤਾਂ ਨੂੰ ਜੀ ਆਇਆਂ ਆਖਦਾ, ਨਾਲ ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਜਿਹੜੀ ਇਹਨਾਂ ਦੀ ਚੰਗੀ ਸੋਚ ਇਹਨਾਂ ਨੂੰ ਚੰਗੇ ਪਾਸੇ ਲੈ ਕੇ ਆਈ ਆ। ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਰਹਿਨੁਮਾਈ ਹੇਠ ਇਹ ਵਧੀਆ ਇੱਕ ਹੋ ਕੇ ਕੰਮ ਕਰਨਗੇ ਔਰ ਪਿੰਡ ਦਾ, ਦੋਨਾਂ ਪਿੰਡਾਂ ਦਾ ਭਵਿੱਖ ਲਈ ਬਣਾਉਣ ਲਈ ਸਾਰੀਆਂ ਪੰਚਾਇਤਾਂ ਸ਼ਾਮਲ ਹੋਈਆਂ ਨੇ। ਮੈਂ ਇਹਨਾਂ ਨੂੰ ਜੀ ਆਇਆਂ ਆਖਦਾ ਤੇ ਨਾਲ ਇਹਨਾਂ ਦਾ ਧੰਨਵਾਦ ਕਰਦਾ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।